ਮਿੱਤਰੋ, ਕਾਵਾਂ ਵਾਲੀ ਪੱਤਨ ਪੋਸਟ ਤੇ ਫਿਰ ਅਸੀਂ ਇੱਕ ਵਾਰੀ ਤੁਹਾਡੀ ਨਜ਼ਰ ਕਰ ਰਹੇ ਹਾਂ ਪਾਣੀ ਦੀ ਸਥਿਤੀ ਕਿ ਕੀ ਹੈਗੀ ਹੈ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਐਨਡੀਆਰਐਫ ਦੀਆਂ ਟੀਮਾਂ ਪਾਣੀ 'ਚ ਬੋਟਸ ਆਪਦੀਆਂ ਉਤਾਰ ਰਹੀਆਂ ਨੇ ਤੇ ਉਤਾਰ ਮਤਲਬ ਰਾਹਤ ਕਾਰਜਾਂ ਵਾਸਤੇ ਉਹਨਾਂ ਨੇ ਕੰਮ ਸ਼ੁਰੂ ਕਰਤਾ ਹੈਗਾ। ਤੇ ਸਵੇਰ ਦੇ ਸਾਢੇ ਸੱਤ, ਪੌਣੇ ਅੱਠ, ਸੌਰੀ, ਪੌਣੇ ਅੱਠ ਹੋ ਚੁੱਕੇ ਨੇ ਤੇ ਉਸ ਤੋਂ ਤੁਹਾਨੂੰ ਅਸੀਂ ਲਾਈਵ ਇਹ ਦਿਖਾ ਰਹੇ ਹਾਂ ਕਿ ਤੇ ਆਹ ਦੇਖੋ ਦੋਸਤੋ, ਇੱਥੇ ਕਾਵਾਂ ਵਾਲੀ ਪੱਤਨ ਪੋਸਟ ਤੇ ਨਿਸ਼ਾਨ ਲੱਗਿਆ ਹੈਗਾ। ਕੱਲ੍ਹ ਨਾਲੋਂ ਅੱਜ ਪਾਣੀ ਜਿੰਨਾ ਘਟਿਆ ਹੈਗਾ, ਉਹਦੀ ਅਸੀਂ ਲਾਈਵ ਤੁਹਾਨੂੰ ਰਿਪੋਰਟਿੰਗ ਦੇ ਰਹੇ ਹਾਂ। ਆਹ ਦੇਖੋ, ਇਹ ਤਿੰਨ ਨਿਸ਼ਾਨ ਲੱਗੇ ਹੋਏ ਨੇ। ਇਹ ਚਾਰ ਤਾਰੀਖ ਦਾ ਨਿਸ਼ਾਨ ਹੈ, ਇਹ ਪੰਜ ਦਾ ਹੈਗਾ, ਇਹ ਛੇ ਦਾ ਹੈਗਾ ਤੇ ਉਸ ਤੋਂ ਬਾਅਦ ਅੱਜ ਪਾਣੀ ਦਾ ਨਿਸ਼ਾਨ ਇੱਥੇ ਲੱਗਣਾ ਹੈਗਾ। ਠੀਕ ਹੈ ਜੀ, ਮਤਲਬ ਕਰੀਬ ਛੇ ਇੰਚ ਦਾ ਫਰਕ ਪਿਆ ਹੈਗਾ ਤਿੰਨ ਦਿਨਾਂ 'ਚ ਤੇ ਕੱਲ੍ਹ ਤੇ ਅੱਜ ਨਾਲੋਂ, ਯਾਨੀ ਪੰਜ ਸਤੰਬਰ ਤੇ ਛੇ ਸਤੰਬਰ ਦੇ, ਛੇ ਸਤੰਬਰ ਤੇ ਸੱਤ ਸਤੰਬਰ ਦੇ ਵਿਚਾਲੇ ਇੱਥੇ ਪਾਣੀ ਜਿਹੜਾ ਉਹ ਢਾਈ ਇੰਚ ਡਾਊਨ ਚਲਾ ਗਿਆ, ਢਾਈ ਪੌਣੇ ਤਿੰਨ ਇੰਚ ਥੱਲੇ ਚਲਾ ਗਿਆ ਪਾਣੀ। ਇਹਦਾ ਇਹ ਖੁਸ਼ਖਬਰੀ ਹੈਗੀ ਹੈ ਫਾਜ਼ਿਲਕਾ ਵਾਸਤੇ ਕਿ ਇੱਥੇ ਪਾਣੀ ਹੁਣ ਕਾਫੀ ਘਟਣਾ ਸ਼ੁਰੂ ਹੋ ਚੁੱਕਿਆ ਹੈਗਾ ਤੇ ਤਿੰਨ ਦਿਨਾਂ 'ਚ ਪਾਣੀ ਛੇ ਇੰਚ ਕਾਵਾਂ ਵਾਲੀ ਪੱਤਨ ਪੋਸਟ ਤੇ ਡਾਊਨ ਗਿਆ। ਇੱਥੇ ਜਿਹੜਾ ਨਿਸ਼ਾਨ ਲਗਾਇਆ ਗਿਆ, ਬਿਲਕੁਲ ਸਟੀਕ ਨਿਸ਼ਾਨ ਲਗਾਇਆ ਗਿਆ ਤੇ ਰੋਜ਼ਾਨਾ ਨਿਸ਼ਾਨ ਲਗਾਇਆ ਜਾਂਦਾ ਕਿ ਪਾਣੀ ਕਿੰਨਾ ਕਿੰਨਾ ਡਾਊਨ ਜਾ ਰਿਹਾ। ਤੇ ਅੱਜ ਪਾਣੀ ਕੱਲ੍ਹ ਨਾਲੋਂ ਢਾਈ ਇੰਚ ਘੱਟ ਹੈਗਾ, ਸਪੀਡ ਵੀ ਇਹਦੀ ਘੱਟ ਹੈਗੀ ਹੈ। ਅਗਰ ਇਹ ਜਿਹੜੀ ਕਲਾਲੀ ਇਹਦੇ 'ਚ ਫਸੀ ਹੋਈ ਹੈ, ਇਹਨੂੰ ਕੱਟ ਕੱਢਤਾ ਜਾਏ ਤਾਂ ਮੇਰੇ ਖਿਆਲ ਨਾਲ ਇੱਥੋਂ ਪਾਣੀ ਜਿਹੜਾ ਹੈਗਾ ਹੋਰ ਤੇਜ਼ੀ ਨਾਲ ਅੱਗੇ ਰਿਲੀਜ਼ ਹੋਏਗਾ ਤੇ ਜਿੰਨਾ ਪਾਣੀ ਅੱਗੇ ਰਿਲੀਜ਼ ਜਲਦੀ ਹੋਏਗਾ, ਉਨਾ ਹੀ ਇੱਥੇ ਫਾਜ਼ਿਲਕਾ ਦੇ ਏਰੀਏ ਨੂੰ ਰਾਹਤ ਮਿਲੇਗੀ। ਦੋਸਤੋ, ਇਹ ਅਪਡੇਟ ਹੈਗੀ ਸੀਗੀ ਸਵੇਰੇ ਸਵੇਰੇ ਕਿ ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ ਪਾਣੀ ਢਾਈ ਇੰਚ ਥੱਲੇ ਚਲਾ ਗਿਆ। ਧੰਨਵਾਦ ਦੋਸਤੋ।